thank you ਸ੍ਰੀ ਵਾਹਿ ਹੈ ਗੁਰੂ ਜੀ ਇੱਕ ਓੰਕਾਰ ਸਤ ਗੁਰ ਪਰਸਾਦਾਂ ਸਲੋਕ ਦੁਖ ਹਰਣ ਉਚਰਣ ਨਾਮ ਕੀਰਤਨ ਹੈ ਦਇਆਲ ਪੁਰਖ ਪਗਵਾਨ ਹੈ ਨਾਨਕ ਲਿਪਤ ਨਮਾਇਆ ਦਇਆ ਕਰਨ ਦੁਖ ਹਰਣ ਚਰਣਾਂ ਗੁਣਾ ਮਕੀਰਤਨ ਹੈ ਦਿਆਲ ਪੁਰਖ ਭਗਵਾਨ ਹੈ ਨਾਨਕ ਲਿਪਤ ਨਮਾਇਆ ਪਾਏ ਬਲੰਦੜੀ ਬੁਝ ਗਈ ਰਖੰਦੜੋ ਪ੍ਰਭ ਆਪ ਜਿਨ ਉਪਾਈ ਮੇਦਨੀ ਨਾਨਕ ਸੋ ਪ੍ਰਭ ਜਾਪੋੜੀ ਜਿ ਆ ਪ੍ਰਭ ਭੈ ਦਇਆਲ ਬਿ ਆਪੇ ਮਾਇਆ ਕੋਟ ਅਗਾਗ ਨਾਸ ਹਰ ਇੱਕ ਧਾਇਆ ਨਿਰਮਲ ਭੈ ਸਰੀਰ ਜਨ ਤੂਰੀ ਨਾਇਆ ਮਨ ਤਨ ਭੈ ਸੰਤੋਖ ਊਰਨ ਪ੍ਰਭ ਪਾਇ ਤਰ ਕਟੰਬ ਸੰਗ ਲੋਗ ਕੁੱਲ ਸਬਾਇ ਮਨ ਤਨ ਭੈ ਸੰਤੋਖ ਪ੍ਰਭ ਪਾਇਆ ਤਰਾ ਕਟੰਬ ਸੰਗ ਲੋਗ ਕਲਸ ਬਾਇਆ